ਕੈਦੋਂ ਦੀਆਂ ਗੱਪਾਂ। ਤਖੀਏ ਬੈਠ ਕੇ ਭੰਗ ਦੀ ਲੋਰ ਅੰਦਰ, ਖੈਦੋਂ ਚੁਗਲੀਆਂ ਝੂਮ ਕੇ ਛੇੜਦਾ ਸੀ। ਹੱਥ ਫੇਰ ਕੇ ਮੂੰਹ ਤੇ ਦੰਦ ਕੱਢੇ, ਗੱਲਾਂ ਵੱਖੀਓਂ ਸੁੱਟ ਕੇ ਰੇੜ੍ਹਦਾ ਸੀ। ਡਿੱਗਣ ਦਏ ਨਾ ਗੱਲ ਉਹ ਸਾਖੀਆਂ ਦੀ, ਨਾਲ ਟਿਚਕਰਾਂ ਟਿਚਕਰਾਂ ਭੇੜਦਾ ਸੀ। ਫਿਰ ਅੱਖੀਆਂ ਮੀਟ ਕੇ ਖੋਲ੍ਹਦਾ ਸੀ, ਖਿੱਦੋ ਇਸ਼ਕ ਦੇ ਪਕੜ ਉਧੇੜਦਾ ਸੀ। ਗੱਲਾਂ ਰੇੜ੍ਹਦਾ ਰੇੜ੍ਹਦਾ ਕਹਿਣ ਲੱਗਾ, ਵਾੜਾਂ ਧੀ ਫਲਾਣੇ ਦੀ ਟੱਪਦੀ ਏ। ਕੋਠੇ ਢਾਂਹਦੀ ਫਿਰੇ ਦੁਪਹਿਰ ਵੇਲੇ, ਪੈਰ ਅਮਕੜੇ ਨੱਡੇ ਦੇ ਨੱਪਦੀ ਏ। ਫਿਰੇ ਪੇਲਦੀ ਡੰਡੀਆਂ ਵਿੱਚ ਏਦਾਂ, ਜਾਤ ਜਾਪਦੀ ਕੌਡੀਏ ਸੱਪ ਦੀ ਏ। ਬੋਲਾਂ ਝੂਠ ਨਾ ਅੱਲਾਹ ਦੀ ਸਹੁੰ ਮੈਨੂੰ, ਕਿਹੜੀ ਲੋੜ ਮਲੰਗ ਨੂੰ ਗੱਪ ਦੀ ਏ, ਕਿਹੜੀ ਲੋੜ ਮਲੰਗ ਨੂੰ ਗੱਪ ਦੀ ਏ।